ਓਹ ਹੋ ਹੋ ਪਿੱਛੇ ਜਾ ਕੇ ਨੂੰ ਹੋ ਗਏ ਬਾਈ ਸਾਰੇ ਕੀ ਕਿਸਣਾ ਯਾਰ ਜਦੋਂ ਵਿੱਚੇ ਹੀ ਵਾਸ਼ਰੂਮ ਕਰੀ ਜਾਣਾ ਵਿੱਚੇ ਹੀ ਟਾਇਲਟ ਕਰੀ ਜਾਣੀ ਆ ਓਹ ਹੋ ਹੋ ਵਾ ਤਾਂ ਡਾਊਨ ਗਿਆ ਸਾਰੇ ਕੀ ਹਾਲੇ ਨੀਗੋ ਪੱਥਰਾਂ ਦੇ ਸ਼ਹਿਰ ਦੇ ਵਿੱਚ ਪੱਥਰਾਂ ਵਰਗੇ ਲੋਕ ਰਹਿੰਦੇ ਆ ਕੋਈ ਕਿਸੇ ਨੂੰ ਪੁੱਛਦਾ ਨਹੀਂ ਅੱਧੀ ਉੱਤੇ 2-3 ਘੰਟੇ ਲੱਗੇ ਰਹੇ ਬੰਦਾ ਵੀ ਪੁੱਛਣ ਨਹੀਂ ਆਇਆ ਵੀ ਤੁਸੀਂ ਕੌਣ ਹੋ ਕੀ ਹੋ ਗਿਆ ਇੱਥੇ ਉਹੀ ਮਤਲਬ ਨਹੀਂ ਕਿ ਸੈਂ ਨੰਬਰ ਸਾਦਲੀ ਨੂੰ ਫੋਨ ਕੀਤਾ ਉਹ ਕਹਿੰਦੀ ਸਾਡੇ ਕੋਲ ਟਾਈਮ ਨਹੀਂ ਜੋ ਮਰਜੀ ਹੋਈ ਜਾਵੇ ਅੱਧ ਤੱਕ ਗਿਆ ਸਟ੍ਰਾਈ ਹੋਇਆ ਤੇ ਤੁਹਾਡੇ ਨਾਲ ਦਾ ਜੰਮਿਆ ਭਰਾ ਵਾ ਭੈਣੇ ਉਹ ਮਰ ਰਿਹਾ ਵਿਚਾਰਾ ਹੁਣ ਤੇ ਬਿੱਲੂ ਤਾਂ ਬਿਮਾਰ ਨਹੀਂ ਆ ਸਕਦੇ ਅੱਧੇ ਗਿਆ ਸਾਇ ਹੋਇਆ ਦੂਜੀ ਭੈਣ ਨੂੰ ਫੋਨ ਕੀਤਾ ਢੀ ਪੰਜ ਖੁੱਲਿਆ ਉਹਨਾਂ ਨੇ ਤਾਂ ਸਾਨੂੰ ਆਵਾਜ਼ ਸੁਣ ਕੇ ਫੋਨ ਕੱਟਤਾ ਉਦੋਂ ਮੁੜ ਕੇ ਅਦੀ ਬਹੁਤ ਫੋਨ ਆਏ ਉਹਨਾਂ ਦੇ ਤੇ ਕਿਹਾ ਮੈਂ ਗੁਰਪ੍ਰੀਤ ਸਿੰਘ ਬੋਲ ਰਿਆਂ ਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ ਜੀ ਉਹ ਤਾਂ ਫਾਦਰ ਸਾਹਿਬ ਇਹਨਾਂ ਦੇ ਚੀਫ ਮੈਡੀਕਲ ਆਫਸਰ ਸੀਗੇ ਇਹ ਵੀ ਇੰਜੀਨੀਅਰ ਨੇ ਫਾਡ ਡਿਵੀਜ਼ਨ ਪਾਸ ਕੀਤੀ ਹੋਈ ਹੈ ਇਹਨਾਂ ਦਾ ਜਿਹੜਾ ਬ੍ਰਦਰ ਆ ਉਹਨੇ ਬੀਐਸਸੀ ਮੈਡੀਕਲ ਕੀਤਾ ਹੋਇਆ ਤੇ ਇਹਦੀ ਹਾਲਤ ਤਾਂ ਇੰਨੀ ਬਾਰਿਸ਼ ਮਾੜੀ ਸੀ ਪਿਛਲੇ ਪਾਸੇ ਪਾਰਕ ਦੇ ਵਿੱਚ ਪਿਆ ਦੀ ਥੱਲੇ ਗੱड्डा ਲੱਗ ਗਿਆ ਹੋਇਆ ਬਹੁਤ ਗੰਦੀ ਆ ਵਿੱਚੇ ਹੀ ਲੈਟਰਨ ਬਾਥਰੂਮ ਹੋ ਰਿਹਾ ਕੀੜੇ ਪੈ ਕੇ ਬਿਸਤਰੇ 'ਤੇ ਬਿੱਲੂ ਓ ਬਿੱਲੂ ਬਾਈ ਬਿੱਲੂ ਓ ਬਿੱਲੂ ਬਾਈ ਕੀ ਹਾਲੇ ਥੀ ਗੋ ਇਹ ਦੋਨਾਂ ਬਾਈ ਨੂੰ ਜਾਣਦੇ ਹੋ ਨਹੀਂ ਨਹੀਂ ਪਛਾਣਨਗੇ ਜੀ ਜਾਣਦੇ ਹੋ ਇਹ ਕਿੱਟੀ ਕਿੱਟੀ ਦਾ ਮੁੰਡਾ ਵਾ ਕਿੱਟੀ ਭੋਲ ਦਾ ਸਤਿ ਸ਼੍ਰੀ ਅਕਾਲ ਮਾਮਾ ਜੀ ਕਿੱਟੀ ਨੂੰ ਜਾਣਦੇ ਹੋ ਕਿੱਟੀ ਨੂੰ ਕਿੱਟੀ ਕਿੱਥੇ ਰਹਿੰਦੀ ਆ ਕਿੱਤੇ ਕਿਤੇ ਰਹਿੰਦੀ ਆ ਤੁਸੀਂ ਕਾਲਜ ਗਏ ਸੀਗੇ ਜੀਐਨਯੂ ਇੰਜੀਨੀਅਰਿੰਗ ਕਰਨ ਕਰੇ ਰਹੇ ਹੋ ਪੇਪਰ ਦਿੱਤੇ ਸੀਗੇ ਫਾਸਟਾ ਇਸੇ ਵੇਲੇ ਤੁਸੀਂ ਜੀਐਨਯੂ ਤੋਂ ਕਿਤੇ ਹੀ ਹੁੰਦੇ ਵੀ ਰਹਿੰਗੇ ਜੀਐਨਯੂ ਤੋਂ ਕਿਤੇ ਹੀ ਜਾਨੀ ਤੁਸੀਂ ਆ ਲੱਗਦੇ ਨੇ ਸਰਦਾਰ ਅਜੀਤ ਸਿੰਘ ਗਿੱਲ ਨੂੰ ਜਾਣਦੇ ਹੋ ਉਹਨਾਂ ਦੀ ਬੇਟੀ ਹੁੰਦੀ ਸੀ ਕਿੱਟੀ ਉਕੂ ਕਿੱਟੀ ਤੇ ਬੱਬੂ ਤਿੰਨ ਬੇਟੀਆਂ ਸੀ ਨਾ ਤੁਹਾਡੀਆਂ ਭੈਣਾਂ ਜਾਣਦੇ ਮਸੂ ਬੋਲ ਨਹੀਂਦਾ ਤੁਹਾਨੂੰ ਕੱਲ ਨੂੰ ਤੁਸੀਂ ਬੋਲ ਰਹੇ ਆ ਅੱਗੇ ਬੋਲ ਨਹੀਂ ਵੀ ਕਰ ਸਕਦੇ ਆ ਖਾਣ ਸਾਰਾ ਨਾ ਬੱਚੋ ਆਪਾਸ ਸਾਰਾ ਖਿਲਿਆ ਹੋਇਆ ਆ ਆਪਸਾ ਸਭ ਬੁੜਿਆਂ ਤੇ ਬੈਠ ਸੋ ਰਹੇ ਹੋ ਬੈਠ ਸੋ ਰਹੇ ਬਹੁਤ ਵਧੀਆ ਹੋ ਗਿਆ ਬਹੁਤ ਹੀ ਵਧੀਆ ਹੋ ਗਿਆ ਹੁਣ ਪੂਰੀ ਆਪਣੀ ਦੇਖਭਾਲ ਲਊਗੀ ਓਰੇ ਮੈਂ ਆਉਂਦਾ ਰਿਆ ਕਰੂੰ ਤੁਹਾਨੂੰ ਮਿਲਣ ਠੀਕ ਹੈ ਹਾਂਜੀ ਤਗੜੇ ਰਹਿਣਾ ਹੁਣ ਆਪਾਂ ਨੇ ਠੀਕ ਹੋਣਾ ਬਸ ਇੱਥੋਂ ਹੁਣ ਆਪਾਂ ਕੁੱਕੂ ਮਮਾ ਜੀ ਨੂੰ ਦਿਖਾਉਣਾ ਕਿ ਆਪਾਂ ਠੀਕ ਹੋ ਗਏ ਹੁਣ ਦੁਬਾਰਾ ਤੋਂ ਹੁਣ ਤੁਸੀਂ ਉਹਨਾਂ ਦੀ ਦੇਖਭਾਲ ਕਰੋਗੇ ਫੇਰ ਠੀਕ ਹੈ ਹਾਂ ਤੱਕੇ ਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਪੂ ਹਰਿੰਦਰਜੀਤ ਸਿੰਘ ਸੰਧੂ ਛੋਟਾ ਨਾ ਬਿੱਲੂ ਆ ਬਾਪੂ 78 ਸਾਲ ਦੀ ਉਮਰ ਆ ਬਾਪੂ ਦੀ ਤੇ 10 ਸੈਕਟਰ ਚੰਡੀਗੜ੍ਹ ਦੇ ਵਿੱਚ ਕੋਠੀ ਆ 593 ਨੰਬਰ ਅਨੇ ਵਾਲੇ ਵੱਡੀਆਂ-ਵੱਡੀਆਂ ਕੋਠੀਆਂ ਪਥਰਾਂ ਦੇ ਸ਼ਹਿਰ ਦੇ ਵਿੱਚ ਪਥਰਾਂ ਵਰਗੇ ਲੋਕ ਰਹਿੰਦੇ ਆ ਕੋਈ ਕਿਸੇ ਨੂੰ ਪੁੱਛਦਾ ਨਹੀਂ ਅੱਧੀ ਉੱਤੇ ਢਾਈ ਤਿੰਨ ਘੰਟੇ ਲੱਗੇ ਰਹੇ ਇੱਕ ਬੰਦਾ ਵੀ ਪੁੱਛਣ ਨਹੀਂ ਆਇਆ ਵੀ ਤੁਸੀਂ ਕੌਣ ਹੋ ਕੀ ਹੋ ਗਿਆ ਇੱਥੇ ਕੋਈ ਮਤਲਬ ਨਹੀਂ ਕਿਸੇ ਦਾ ਨੰਬਾ ਦਾ ਰੋਮੀ ਗੱਲ ਦਾ ਵੀਰ ਦਾ ਜਿਹੜਾ ਇਹਨਾਂ ਦੇ ਮਾਮਾ ਜੀ ਦਾ ਬੇਟਾ ਸੀਗਾ ਤੇ ਉਹਦੇ ਵੀਰ ਨੇ ਉੱਥੇ ਗੱਲ ਸਪੋਰਟ ਕੀਤੀ ਅੱਗੋਂ ਇਹਨਾਂ ਦੇ ਮਾਮਾ ਜੀ ਦੀਆਂ ਬੇਟੀਆਂ ਉਹ ਭੈਣ ਲੁਗਿਆਣੇ ਪਿਆਏ ਹੁਣ ਤੋ ਵੀ ਬਿਰਦਿੰਨ ਬਜੁਰਗਵੇਂ ਉਹਨਾਂ ਦੇ ਬੇਟੇ ਭਾਈ ਜੀ ਤੁਹਾਡਾ ਕੀ ਨਾਮ ਬਲਪ੍ਰੀਤ ਸਿੰਘ ਬਲਪ੍ਰੀਤ ਸਿੰਘ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਸਾਨੂੰ ਸੰਪਰਕ ਕੀਤਾ ਵੀ ਸਾਡੇ ਇੱਦਾਂ ਕਰਕੇ ਰਿਲੇਟਿਵ ਨੇ ਜਿਹੜੇ ਚੰਡੀਗੜ੍ਹ ਇੱਦਾਂ ਕੰਡੀਸ਼ਨ ਚ ਪਏ ਨੇ ਦੋਨੋਂ ਭਰਾ ਰਹਿ ਗਏ ਨੇ ਇੱਕ ਸਰਬਜੀਤ ਸਿੰਘ ਸੰਧੂ ਤੇ ਇੱਕ ਹਰਿੰਦਰਜੀਤ ਸਿੰਘ ਸੰਧੂ ਦੋਨਾਂ ਦੀ ਮੈਰਿਜ ਨਹੀਂ ਹੋਈ ਮਾਪੇ ਦੀ ਡੈਥ ਹੋ ਗਈ ਹੈ ਫਾਦਰ ਸਾਹਿਬ ਇਹਨਾਂ ਦੇ ਚੀਫ ਮੈਡੀਕਲ ਆਫਸਰ ਸੀਗੇ ਅਵਰ ਸਰ ਸਾਹਿਬ ਵੀ ਡਿਊਟੀ ਕੀਤੀ ਚੰਡੀਗੜ੍ਹ ਵੀ ਕੀਤੀ ਪਰ ਇਹ ਏ ਵਨ ਅਫਸਰ ਸੀਗੇ ਦਸ ਸੈਕਟਰ ਜਿਵੇਂ ਤੁਹਾਨੂੰ ਦੱਸਿਆ ਕੋਠੀ ਐਡੀ ਵੱਡੀ ਹੈ ਨਾ ਇਹਦੀ ਇੰਜੀਨੀਅਰ ਨੇ ਫਰਦਵੀਨ ਪਾਸ ਕੀਤੀ ਹੋਈ ਉਹਨਾਂ ਦਾ ਜਿਹੜਾ ਬ੍ਰਦਰ ਆ ਉਹਨੇ ਬੀਐਸਸੀ ਮੈਡੀਕਲ ਕੀਤਾ ਹੋਇਆ ਉਹ ਵੀ ਬਾਹਰ ਯੂਰਪ ਵਿੱਚ ਰਹਿ ਕੇ ਆਇਆ ਸਪੇਨ ਚ ਹੋਰ ਸਾਰੀਆਂ ਕੰਟਰੀਆਂ ਚ ਘੁੰਮਿਆ ਹੋਇਆ ਉਸ ਤੋਂ ਬਾਅਦ ਇੰਡੀਆ ਵਾਪਸ ਆ ਗਿਆ ਬਾਪ ਦੀ ਡੈਥ ਹੋ ਗਈ ਛੋਟੇ ਛੋਟੇ ਸੀ ਉਦੋਂ ਉਸ ਤੋਂ ਬਾਅਦ ਮਾਤਾ ਜੀ ਨੇ ਸੰਭਾਲਿਆ ਮਾਤਾ ਜੀ ਬਿਮਾਰ ਰਹਿਣ ਲੱਗੇ ਮਾਤਾ ਜੀ ਦੀ ਵੀ ਡੈਥ ਹੋ ਗਈ ਉਸ ਤੋਂ ਬਾਅਦ ਇਹ ਦੋਨੋਂ ਭਰਾ ਵੀ ਕਿੱਦਾਂ ਹੋ ਗਏ ਇਹ ਸ਼ੁਰੂ ਤੋਂ ਹੀ ਥੋੜਾ ਜਿਹਾ ਭਾਈ ਤੋਂ ਬਾਅਦ ਜਾ ਕੇ ਨਸ਼ੇ-ਨਸ਼ੀ ਤੇ ਪੈ ਗਏ ਜਿਵੇਂ ਦੱਸਦੇ ਸੀਗੇ ਤੇ ਇਹ ਉਹਦੇ ਕਰਕੇ ਅਫਸੈਟ ਹੋ ਗਿਆ ਤਾਂ ਸੜਕਾਂ ਦੇ 20-25 ਸਾਲਾਂ ਤੋਂ ਏਦਾਂ ਹੀ ਘੁੰਮ ਰਿਹਾ ਦੂਜਾ ਭਰਾ ਕਰੀਬ 70% ਠੀਕ ਹੈ 40% ਉਹ ਵੀ ਅਫਸੈਟ ਆ ਉਹਨੂੰ ਵੀ ਜ਼ਿਆਦਾ ਸਮਝ ਨਹੀਂ ਹੈਗੀ ਤੇ ਫਿਰ ਲੋਕ ਤਾਂ ਭਾਲਦੇ ਹੀ ਆ ਜੀ ਘਰ ਦੇ ਵਿੱਚ ਏਦਾਂ ਦੇ ਦੋ ਬੰਦੇ ਹੋਣ ਕੋਈ ਕਹਿਣ ਵਾਲਾ ਨਹੀਂ ਕੋਈ ਸੁਣਨ ਵਾਲਾ ਨਹੀਂ ਤੇ ਗਵੰਡੀਆਂ ਨੇ ਜਾਂ ਕਿਸੇ ਦੁਕਾਨ ਵਾਲਾ ਨੇ ਡਲ ਕੇ ਸਕੀਮ ਲਾਈ ਕੋਠੀ ਦੱਬ ਲਈ ਇਹਨਾਂ ਦੀ ਹੁਣ ਉਸੇ ਕੋਠੀ ਦੇ ਵਿੱਚ ਰਹਿੰਦੇ ਆ ਉੱਥੇ ਕੰਮ ਵਾਲੀ ਰੱਖੀ ਹੋਈ ਆ ਰੋਟੀ ਲਾ ਕੇ ਦਿੰਦੀ ਇਹਨਾਂ ਨੂੰ ਤੇ ਇਹਦੀ ਹਾਲਤ ਤਾਂ ਇੰਨੀ ਮਾੜੀ ਸੀ ਪਿਛਲੇ ਪਾਸੇ ਪਾਰਕ ਦੇ ਵਿੱਚ ਪਿਆ ਸੀ ਥੱਲੇ ਗੱਡਾ ਲੱਗਿਆ ਹੋਇਆ ਬਹੁਤ ਗੰਦੀ ਆ ਵਿੱਚੇ ਹੀ ਲੈਟਰਨ ਬਾਥਰੂਮ ਹੋ ਰਿਹਾ ਕੀੜੇ ਪੈ ਕੇ ਬਿਸਤਰੇ 'ਚ ਇਹਦਾ ਭਲਾ ਹੋਵੇ ਵੀਰੇ ਇਹਨਾਂ ਦਾ ਜਿਨ੍ਹਾਂ ਨੇ ਉਜਰ ਕੀਤਾ ਪਰਾਲਾ ਕੀਤਾ ਦੱਸਿਆ ਨੇ ਤਾਂ ਕੁਝ ਕਹਿਣ ਵਾਲਾ ਵੀ ਨਹੀਂ ਸੀਗਾ ਪੁੱਛਣ ਵਾਲਾ ਵੀ ਨਹੀਂ ਸੀ ਉੱਥੇ ਦੂਜੇ ਵੀਰੇ ਕੋਲੇ ਗਏ ਉਹਦਾ ਨਾਂ ਛੋਟਾ ਕੁੱਕੀ ਆ ਬਾਈ ਦਾ ਨਾਂ ਇਹਦਾ ਨਾਂ ਬਿੱਲੂ ਆ ਤੇ ਉਹ ਕਹਿੰਦਾ ਕੁਝ ਹੋਇਆ ਹੀ ਨਹੀਂ ਠੀਕ ਆ ਬਿਲਕੁਲ ਉਹ ਤਾਂ ਰੋਟੀ ਖਾਂਦਾ ਸਭ ਕੁਝ ਠੀਕ ਆ ਥੱਲੇ ਪੈ ਇਹਨੂੰ ਰੋਟੀ ਦੇਣ ਦੇਈ ਬਰੈਡ ਦੇਦਾ ਆਮਲੇਟ ਦੇਦਾ ਫਰੂਟ ਦੇਦਾ ਮੜਾ ਮੋਟਾ ਬਸ ਐਂ ਪਿਆ ਰਹਿੰਦਾ ਸੀ ਤੇ ਜਦੋਂ ਚੱਕ ਕੇ ਜਾ ਕੇ ਚੈੱਕ ਕੀਤਾ ਬਿਸਤਰੀ ਦੇ ਵਿੱਚੋਂ ਥੱਲੇ ਵਿੱਚੇ ਬੈੱਡ ਸੋਰ ਹੋਏ ਹੋਏ ਆ ਤੇ ਨਿੱਕੇ ਨਿੱਕੇ ਬਰੀਕ ਬਰੀ ਕੀੜੇ ਪੈ ਗਏ ਸੀ ਵਿੱਚ ਫਿਰ ਉੱਥੋਂ ਬਾਪੂ ਨੂੰ ਰਿਸਕਿਊ ਕਰਕੇ ਲੈ ਕੇ ਆਏ ਚੰਡੀਗੜ੍ਹੋਂ 10 ਸੈਕਟਰ ਤੋਂ ਇੱਕ ਦੂਜੇ ਭਰਾ ਨੂੰ ਵੀ ਕਿਹਾ ਸੀ ਪਰ ਉਹ ਕਹਿੰਦਾ ਨਹੀਂ ਮੈਂ ਠੀਕ ਆ ਮੈਂ ਨਹੀਂ ਜਾਣਾ ਚਲੋ ਅਸੀਂ ਵੀ ਨਹੀਂ ਚਾਹੁੰਦੇ ਸੀ ਵੀ ਜੇ ਅਸੀਂ ਉਹਨੂੰ ਵੀ ਲੈ ਆਏ ਕੱਲ ਨੂੰ ਕੋਠੀ ਜਮਾਈ ਕਬਜ਼ਾ ਕਰ ਲੂ ਕੋਈ ਉਹਦੇ ਤੇ ਇਹਨਾਂ ਦੀ ਛੱਤ ਵੀ ਜਾਊ ਵਿਚਾਰਿਆਂ ਦੀ ਤੇ ਹੁਣ ਬਾਪੂ ਹਿੰਦਰਜੀਤ ਸਿੰਘ ਸੰਧੂ ਇੱਥੇ ਹਸਪੀਟਲ ਦੇ ਵਿੱਚ ਐਡਮਿਟ ਨੇ ਮੁਕਤਿਆ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਹਸਪਤਾਲ ਵਿੱਚ ਬਸ ਅਰਦਾਸ ਕਰਿਓ ਬਾਪੂਏ ਤੋਂ ਠੀਕ ਹੋ ਕੇ ਟਕੜਾ ਹੋ ਕੇ ਆਪਣਾ ਜੀਵਨ ਬਤੀਤ ਕਰੇ ਤੰਦਰੁਸਤ ਹੋ ਕੇ ਆਪਣੇ ਦੂਜੇ ਭਰਾ ਦੇ ਨਾਲ ਵੀ ਸਪੋਰਟ ਕਰੇ ਤੇ ਉਹਨਾਂ ਲੋਕਾਂ ਨੂੰ ਵੀ ਬੜੀ ਮੋਟੀ ਸ਼ਰਮ ਆਵੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਧੋਖਾ ਧੜੀ ਕਰਕੇ ਇਹਨਾਂ ਦਾ ਥਾਂ ਵੀ ਲਖਾ ਲਿਆ ਵਿਚਾਰਿਆਂ ਦਾ ਤੇ ਫਿਰ ਇਹਨਾਂ ਦੀ ਭੈਣਾ ਵਾ ਇੱਕ ਅੰਮ੍ਰਿਤਸਰ ਵਿਆਹੀ ਹੋਈ ਐ ਉੱਥੇ ਪੰਜ ਖੂਲੇ ਆ ਉਹਨਾਂ ਨੂੰ ਵੀ ਬੜੀ ਮੋਟੀ ਮਾਰ ਐ ਸਮੱਤ ਵਕਸ਼ਨ ਕਰ ਲ ਭੈਣ ਨੂੰ ਅੰਮ੍ਰਿਤਸਰ ਵਾਲੀ ਨੂੰ ਫੋਨ ਕੀਤਾ ਉਹ ਕਹਿੰਦੀ ਸਾਡੇ ਕੋਲ ਟਾਈਮ ਨਹੀਂ ਜੋ ਮਰਜੀ ਹੋਈ ਜਾਵੇ ਅੱdte ਤਾਂ ਗੈਸਟ ਆ ਹੀ ਹੋਇਆ ਦੂਜੀ ਭੈਣ ਨੂੰ ਫੋਨ ਕੀਤਾ ਜਿਹੜੀ ਪੰਜਕੂਲਿਆ ਉਹਨਾਂ ਨੇ ਤਾਂ ਸਾਨੂੰ ਆਵਾਜ਼ ਸੁਣ ਕੇ ਫੋਨ ਕੱਟਤਾ ਉਹਦੂ ਮੁੜ ਕੇ ਅਸੀਂ ਬਹੁਤ ਫੋਨ ਲਾਇਆ ਉਹਨਾਂ ਨੇ ਕੱਟਿਆ ਉਹ ਗੱਲਾਂ ਵੀ ਕੋਈ ਮਰੇ ਕੋਈ ਜੀਵੇ ਸੁਤਰਾ ਕੋਲ ਪਤਾਸੇ ਪੀਵੇ ਉਹਨਾਂ ਨੂੰ ਕੋਈ ਫਰਕ ਨਹੀਂ ਪੰਡਾ ਚਲੋ ਸਾਡਾ ਸ਼ਾਇਦ ਕੋਈ ਰਿਸ਼ਤਾ ਸੀ ਜਾਂ ਬਲਜੀਤ ਭਾਈ ਉਹਨਾਂ ਦਾ ਕੋਈ ਰਿਸ਼ਤਾ ਸੀ ਜਿਹੜਾ ਅਸੀਂ ਨਿਭਾ ਰਹੇ ਹਾਂ ਬਿਲਕੁਲ ਤੇ ਗੁਰੂ ਕਿਰਪਾ ਕਰਨ ਅਸੀਂ ਉਸ ਰਿਸ਼ਤੇ ਨੂੰ ਨਿਭਾ ਸਕੀਏ ਕਿ ਇੱਕ ਇਨਸਾਨ ਹੋਣ ਦਾ ਰਿਸ਼ਤਾ ਜਿਹੜਾ ਸਾਡਾ ਉਹਨੂੰ ਅਸੀਂ ਮਾਨ ਸਕੀਏ ਬਹੁਤ ਧੰਨਵਾਦ ਮਰਪੀਤ ਭਾਈ ਜਿਉਂਦੇ ਬਣਦੇ ਰਹੋ ਤੁਹਾਡੇ ਵਿੱਚ ਬਹੁਤ ਬਹੁਤ ਧੰਨਵਾਦ ਜੁਬਰਾ ਜੁਬਰਾ ਇਹਨਾਂ ਨੂੰ ਸਾਹਮਣੇ ਦੀ ਇੰਨਾ ਉਪਰਾਲਾ ਕੀ ਧੰਨਵਾਦ ਧੰਨਵਾਦ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਦੀ ਜ਼ਿੰਦਗੀ ਬਣ ਗਈ ਵੀ ਇੱਥੇ ਸ਼ੁਕਰੀਆ ਬਹੁਤ ਆਪੀ ਬਹੁਤ ਪਿਆਰੀ ਭਾਈ ਜੀ ਤੁਹਾਡਾ ਬਹੁਤ ਹੀ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਵਾਹਿ ਖਾਲਸਾ ਵਾਹਿ